ਆ ਸੋਹਣਾ ਹੈ ਨਾ?
ਸੋਹਣਾ ਆ ਪਰ ਮਹਿੰਗਾ ਨਹੀਂ ਆ।
ਨਹੀਂ, ਸਾਰਾ ਅੱਸੀ ਡਾਲਰ ਦਾ ਆ।
ਅੱਸੀ ਦਾ।
ਹਾਂ, ਆ ਵੀ ਕੈਂਡਲ ਕੈਂਡਲਸ ਵਾਸਤੇ।
ਹਾਂ, ਦਿਖਾ ਹਾਂ। ਕੈਂਡਲ ਵਾਸਤੇ ਹਨਾ, ਬੜਾ ਸੋਹਣਾ ਲੱਗਣਾ।
ਹਾਂ, ਤੇ ਇੱਕ ਆ ਵੀ, ਆ ਵੇਖੋ, ਆਹ ਜਿਹੜੀ ਵੱ- ਜੇ ਵੱਡੀ ਕੈਂਡਲ ਜਗਾਉਣੀ ਨਾ, ਉਹਦੇ ਵਾਸਤੇ ਆ। ਕਿੰਨਾ ਸੋਹਣਾ ਨਾ।
ਵਾਹ, ਇਹ ਕਿੰਨੇ ਦਾ?
ਇਹ ਸੱਠ ਡਾਲਰ, ਨਹੀਂ, ਪਚਵੰਜਾ ਡਾਲਰ ਦਾ, ਪਚਵੰਜਾ ਡਾਲਰ ਦਾ।
ਛਿਵੰਜਾ ਡਾਲਰਾਂ ਦਾ, ਸੋਹਣਾ।
ਇਹ ਕਿੰਨਾ ਸੋਹਣਾ ਨਾ।
ਹਾਂ।
ਕਿਹੜਾ ਲਈਏ? ਉਹ ਵੀ ਅੱਗੇ ਵੀ ਹੈਗੇ, ਵਿਖਾਵਾਂ ਅੱਗੇ ਵੀ?
ਹਾਂ, ਨਹੀਂ ਠੀਕ ਹੈ।
ਹੈਂ?
ਇਹ ਤਿੰਨਾਂ ਵਾਲਾ ਸਗੋਂ।
ਤਿੰਨਾਂ ਵਾਲਾ ਇੱਕ ਇੱਕ ਵਾਲਾ ਵੀ ਹੈਗਾ ਜੀ, ਆ ਵੀ ਹੈਗਾ ਜੀ, ਆ ਵੀ।
ਹੈਂ।
ਜੇ ਆ ਇੱਕ ਇੱਕ ਵਾਲਾ ਲੈਣਾ ਨਾ, ਆ ਵੇਖੋ, ਇਹ ਚਾਲੀ ਡਾਲਰ, ਚਾਲੀ ਡਾਲਰਾਂ ਦਾ।
ਚਾਲੀਆਂ ਦਾ। ਹਾਂ, ਨਹੀਂ, ਬਾਕੀ ਤੇਰੀ ਮਰਜ਼ੀ ਆ।
ਆ ਵੀ ਅੱਗੇ ਬੜੇ ਇੱਥੇ ਕੈਂਡਲਸ ਵਾਲੇ ਬਹੁਤ ਜ਼ਿਆਦਾ ਆ ਨਾ।
ਜੇ ਤੈਨੂੰ ਨਾ ਪਸੰਦ ਆਇਆ ਤੇ ਫਿਰ ਕੋਈ ਫਾਇਦਾ ਨਹੀਂ।
ਆ ਵੇ, ਆ ਵੇਖੋ, ਵਾਓ, ਆ ਜ਼ਿਆਦਾ ਨਹੀਂ ਸੋਹਣਾ ਹਨਾ?
ਵਾਹ ਵਾਹ, ਆਹ ਜ਼ਿਆਦਾ ਸੋਹਣਾ ਹੈ ਹਨਾ, ਇਹ ਜ਼ਿਆਦਾ ਸੋਹਣਾ ਹੈ।
ਤੇ ਤਾਂ ਹਾਂ, ਆਹ ਤੇ ਸਿੱਧੀਆਂ ਆਉਂਦੀਆਂ ਤੇ ਆਹ ਵੇਖੋ, ਇੱਕ ਉੱਚੀ, ਇੱਕ ਮਤਲਬ ਛੋਟੀਆਂ ਛੋਟੀਆਂ ਕੈਂਡਲਸ ਲਾ ਕੇ ਘਰ ਲਾਏ ਹੋਣ।
ਇਹਦੇ ਪੈਸੇ ਵੀ ਸੋਹਣੇ ਹੋਣੇ ਹਨਾ, ਕਿੰਨੇ ਆ?
ਨਹੀਂ ਨਹੀਂ, ਉਹ ਇੰਨੇ ਨਹੀਂ ਸੋਹਣੇ। ਸੱਤਰ ਡਾਲਰ, ਸੱਤਰ ਡਾਲਰ ਦਾ।
ਸੱਤਰ ਡਾਲਰ ਦਾ।
ਤੇ ਆਹ ਜਿਹੜਾ ਆ, ਇਹ ਇਹ ਕਿੰਨੇ ਦਾ? ਇਹ ਵੀ ਇੰਨੇ ਦਾ ਹੀ ਆ।
ਹੂੰ, ਸਭ ਵੇਖ ਲਾ ਜਿਹੜਾ ਲੈਣਾ।
ਇਹ ਅੱਸੀ ਦਾ ਜੇ ਸਗੋਂ, ਤੇ ਆਹ ਸੱਤਰ ਦਾ।
ਹੂੰ, ਹਾਂ ਸੋਹਣਾ ਹੈ ਨਾ।
ਹਾਂ, ਆਹ ਜ਼ਿਆਦਾ ਸੋਹਣਾ। ਆਹ ਲੈ ਲੈਨੇ ਹਨਾ।
ਹੂੰ, ਹਾਂ।
ਹਾਂ, ਮੈਂ ਉੱਥੇ ਰੱਖ ਦਵਾਂ।
ਸੁੱਖ ਆਪਣਾ ਘਰ ਸਜਾਉਣ ਲੱਗੀ ਹੈ ਨਾ।
ਹਾਏ, ਬੜਾ ਮਜ਼ਾ, ਮੈਨੂੰ ਬਹੁਤ ਸ਼ੌਂਕ ਹੈ ਇਦਾਂ ਦੀ ਡੈਕ। ਇੱਧਰ ਦੇਖੋ, ਆ ਵੀ ਵਿਖਾਓ, ਆ ਵੀ ਵੀਡੀਓ ਚ ਕਰੋ।
ਹਾਂ।
ਆ ਵੀ ਸੋਹਣਾ, ਪਰ ਮੈਨੂੰ ਸਭ ਤੋਂ ਸੋਹਣਾ ਆਹ ਲੱਗਾ ਹਨਾ।
ਹਾਂ ਹਾਂ ਸੋਹਣਾ।
ਆ ਵੀ ਸੋਹਣਾ ਹੈ ਵੈਸੇ, ਆ ਵੀ ਸੋਹਣਾ ਵੀ ਉੱਤੇ ਥੱਲੇ, ਉੱਤੇ ਥੱਲੇ ਹਨਾ।
ਹਾਂ। ਹੂੰ, ਪਰ ਆਪਣੀ ਜਗ੍ਹਾ ਦੇ ਹਿਸਾਬ ਨਾਲ ਨਾ।
ਜਗ੍ਹਾ, ਹਾਂ, ਜਗ੍ਹਾ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਆਹ ਠੀਕ ਹੈ ਹਨਾ।
ਹੂੰ, ਆਪਣਾ ਘਰ ਲਵਾਂਗੇ ਫੇਰ ਰੱਖਾਂਗੇ ਨਾ।
ਆਹੋ, ਸਹੀ ਗੱਲ।
ਆਪਣਾ ਵੱਡਾ ਘਰ ਬਣਾਵਾਂਗੇ, ਉਹ 'ਚ ਰੱਖਾਂਗੇ।
ਹੂੰ, ਇੱਥੇ ਕੈਂਡਲਸ ਵਾਲਾ ਬਹੁਤ ਸਮਾਨ ਆ ਵੀ, ਅੱਗੇ ਵੀ ਬੜੇ ਹੈਗੇ, ਜਿੱਦਾਂ ਦੀ ਮਰਜ਼ੀ ਲੈ ਲਓ, ਪਰ ਮੈਨੂੰ ਸਭ ਤੋਂ ਜਗ੍ਹਾ ਦੇ ਹਿਸਾਬ ਨਾਲ ਮੈਨੂੰ ਆਹ ਠੀਕ ਲੱਗਾ।
ਬਹੁਤ ਸੋਹਣਾ। ਹਾਂ। ਜਗ੍ਹਾ ਸਾਨੂੰ ਠੀਕ ਹੈ।
ਹੂੰ, ਆਹ ਵੇਖੋ, ਐਲੀਫੈਂਟ ਕਿੰਨਾ ਸੋਹਣਾ ਜਿਹਾ ਨਾ, ਕੱਚ ਦਾ ਬਣਿਆ।
ਵਾਹ, ਬਹੁਤ ਸੋਹਣਾ।
ਓ ਵਾਓ, ਮੈਂ ਤੇ ਇਹ ਸ਼ਾਪ ਤੇ ਆਈ ਪਹਿਲੇ ਦਿਨ ਹੀ, ਕਿੰਨੀ ਸੋਹਣੀ ਆ।
ਲੰਘੇ ਬੜੀ ਯਾਰ, ਪਰ ਟਾਈਮ ਘੱਟ ਹੁੰਦਾ ਵਾ।
ਲੰਘੇ ਬੜੀ ਵਾਰ ਉਹ ਸਹੀ ਗੱਲ, ਆਈ ਵਾਰ ਸਿੱਧਾ ਲੰਘ ਜਾਂਦੇ ਸੀਗੇ।
ਮੈਂ ਜ਼ਿਆਦਾਤਰ ਕੰਮ ਤੇ ਚੱਲੀਏ, ਕੰਮ ਤੇ ਜਾਣਾ ਹੁੰਦਾ ਨਾ।
ਇਹ ਸਾਰੀ ਤੁਹਾਡੀ ਗਲਤੀ ਹੈ। ਇੱਧਰ ਵੇਖੋ, ਆ ਵੀ ਆ ਵੀ ਆ ਵੀ ਹੁਣ ਕੈਂਡਲ ਵਾਲਾ ਕਿੰਨਾ ਸੋਹਣਾ ਆ, ਆ ਵੀ ਵੇਖੋ।
ਹੂੰ। ਹਾਂ, ਧਿਆਨ ਨਾਲ ਟੁੱਟ ਨਾ ਜਾਵੇ, ਕੱਚ ਹੀ ਉਹ।
ਨਹੀਂ ਟੁੱਟਿਆ, ਕੋਈ ਗੱਲ ਨਹੀਂ, ਫਿਰ ਪੈਸੇ ਪੇ ਕਰਨੇ ਪੈਣ ਕਰਕੇ।
ਹਾਂ, ਪਰ ਆਪਾਂ ਜ਼ਰੂਰ ਪੇ ਕਰਨਾ।
ਆ ਵੀ ਐਲੀਫੈਂਟ ਕਿੰਨਾ ਸੋਹਣਾ, ਤੇ ਆ ਵੀ ਵਿਖਾਵਾਂ, ਇੱਕ ਮਿੰਟ, ਇੱਕ ਮਿੰਟ, ਮੈਂ ਆ ਵੀ ਵਿਖਾਵਾਂ।
ਹਾਂ। ਉਧਰ ਫੜਨਾ ਸੌਖਾ ਸੀ।
ਆ ਵੇਖੋ, ਕਿੰਨਾ ਸੋਹਣਾ ਨਾ।
ਵਾਹ।
ਮੇਰੀ ਫਰੈਂਡ ਨੇ ਇੱਕ ਨੇ ਨਵਾਂ ਘਰ ਖਰੀਦਿਆ ਵਾ, ਉਹਦੇ ਵਾਸਤੇ ਮੈਂ ਨਾ ਇੱਕ, ਜਦੋਂ ਉਹਨੇ ਪਾਠ ਕਰਾਉਣਾ ਨਾ, ਉਹਨੂੰ ਇਹ ਗਿਫਟ ਦੇਣਾ। ਇਹਨਾਂ ਇਹਨਾਂ ਚੋਂ ਮਤਲਬ ਕੋਈ ਇੱਕ ਚੀਜ਼ ਉੱਥੋਂ ਲੈ, ਉਹਨੂੰ ਵੀ ਇੱਥੇ ਲੈ ਕੇ ਦੇਣੀ ਮੈਂ ਇੱਕ।
ਹਾਂ। ਹਾਂ, ਇਹ ਸੁੱਖੋ ਤਾਂ ਆਈ ਆ ਵੀ ਆਪਣਾ ਘਰ ਲਵਾਂਗੇ ਤੇ ਉੱਥੇ ਇਹ ਚੀਜ਼ਾਂ ਲਾਵਾਂਗੇ, ਹੈਨਾ।
ਹਾਂ, ਤੇ ਇੱਕ ਮੈਂ ਆਪਣੀ ਫਰੈਂਡ ਨੂੰ ਗਿਫਟ ਕਰਨਾ। ਇੱਧਰ ਵੇਖੋ, ਆਹ ਵੇਖੋ, ਆਹ ਵੇ, ਇੱਕ ਮੈਂ ਆਪਣੀ ਫਰੈਂਡ ਨੂੰ ਗਿਫਟ ਕਰਨਾ, ਉਹਨੇ ਨਵਾਂ ਘਰ ਲਿਆ।
ਵਾਹ, ਬਹੁਤ ਸੋਹਣਾ।
ਮਹਾਰਾਜ ਹੰਡੋ ਹਨਾ।
ਹਾਂ।
ਰਹਿਮਤ ਕਿੰਨਾ ਸੋਹਣਾ ਟੈਡੀ ਨਾਲ ਨਾਲ ਛੋਟੀ ਜਿਹੀ ਕੰਬਲੀ ਵੀ ਹੈਗੀ ਇਹਦੇ ਨਾਲ। ਇੱਧਰ ਦੇਖੋ,
ਹਾਂ, ਨਾਲ ਕੰਬਲੀ ਵੀ ਹੈਗੀ, ਆਪਣੇ ਨਾਲ ਸਵਾ ਲਿਆ ਕਰੂਗੀ।
ਨਾਲ ਕੰਬਲੀ ਵੀ ਹੈਗੀ ਆ ਨਾਲੇ। ਸਹੀ ਗੱਲ, ਨਾਲੇ ਆਪ ਸਵਾਇਆ ਕਰੋ, ਨਾਲੇ ਟੈਡੀ ਵੀ ਨੂੰ ਨਾਲ ਸਵਾਇਆ ਕਰੋ, ਹੈ ਨਾ। ਹਾਂ, ਲੈਣਾ ਆ।
ਅਵਲੀਨ, ਤੁਸੀਂ ਵੀ ਹੱਸਿਆ ਕਰੋ, ਕਮੈਂਟ ਆਉਂਦੇ ਅਵਲੀਨ ਹੱਸਦਾ ਨਹੀਂ, ਅਵਲੀਨ ਨੂੰ ਸ਼ਾਇਦ ਮਾਰਦੇ ਆ, ਅਵਲੀਨ ਨੂੰ ਪਿਆਰ ਨਹੀਂ ਕਰਦੇ, ਬਿੱਲੀ ਨੂੰ ਕਰਦੇ ਆ।
ਆਹੋ, ਇਹ ਹੱਸਦਾ ਨਹੀਂ ਆ ਵੇ ਤਾਂ। ਹਾਂ ਹਾਂ ਹਾਂ, ਸਹੀ। ਲੈ, ਉਹ ਲੁੱਕ ਗਈ, ਉਹ ਲੁੱਕ ਗਈ ਹੁਣ ਕੈਮਰੇ ਦੇ ਅੱਗੋਂ।
ਆ ਵੇਖ ਲਓ ਹੁਣ ਤੁਸੀਂ ਆਪ ਵੇਖ ਲਓ, ਕੈਮਰੇ ਤੋਂ ਸੰਗਦੀ ਆ। ਹੈਂ। ਹੂੰ, ਚਲੋ ਚੱਲੀਏ।
ਚਲੋ।
ਚ ਕਿਹੜਾ ਲਵਾਂ?
ਦੋਵੇਂ ਨਹੀਂ ਲੈਣੇ, ਇੱਕ ਲੈਣਾ ਤੇ ਇੱਕ ਮੰਮੀ ਵਾਸਤੇ ਲੈਣ ਲੱਗਾ ਹੈ।
ਨਵੇਂ ਲੈਣੇ ਵੀ ਨਹੀਂ ਲੱਗੇ। ਨਹੀਂ, ਅਜੇ ਤੇ ਆਪਣੀ ਵਾਸਤੇ ਮੰਮੀ ਆਉਣਗੇ, ਮੰਮੀ ਦੀ ਪਸੰਦ ਉਦੋਂ। ਕਿਹੜਾ ਲਵਾਂ ਇਹਨਾਂ ਨੂੰ, ਕਿਹੜਾ ਲਵਾਂ ਦੋਵਾਂ ਚ?
ਫੇਰ ਮੰਮੀ ਵਾਸਤੇ।
ਆ ਗਿਆ ਕੋਈ ਕਿਹੜਾ ਆਹ ਨਹੀਂ ਮੈਨੂੰ ਕਮੀਨਾ ਦੇ ਦੱਸ ਆਉਂਦੀ ਉਹ ਲੈ।
ਸਾਡੀ ਵਲੀਨ ਨੂੰ ਪੁੱਛ ਲੈ, ਵਲੀਨ ਕਿਹੜਾ? ਚਲੋ ਵਲੀਨ ਨੂੰ ਲੈ ਕੇ ਦੇਣਾ ਨਾ।
ਆ ਗਿਆ।
ਹਾਂ, ਵੱਡਾ ਠੀਕ ਹੈ ਮੇਰੇ ਹਿਸਾਬ ਨਾਲ, ਡੈਪ ਡੁੱਪਰ ਵੀ ਪੈ ਜਾਣਗੇ ਬੱਚੇ ਦੇ ਦੁੱਧ ਦੀ ਬੋਤਲ।
ਲੈ, ਉਹ ਆਪਣੇ ਹੀ ਸੋਚਣ ਲੱਗੇ ਵੈਸੇ ਡਾਇਪਰ ਪਾਉਣੀ ਆ।
ਨਹੀਂ, ਇਹ ਸਾਡੀ ਬਿੱਲੀ ਦੇ ਤੇ ਪਾਉਣੇ ਆ ਨਾ।
ਉਹਦੇ ਵਾਸਤੇ ਉਹਦਾ ਵੱਖਰਾ ਬੈਗ ਹੈ ਵੱਡਾ ਜਿਹਾ।
ਹਾਂ, ਬਿੱਲੀ ਰੌਲਾ ਪਾਉਂਦੀ, ਮੈਨੂੰ ਨਹੀਂ ਕੱਢਦੇ।
ਨਹੀਂ, ਉਹਦੇ ਤੇ ਇਹ ਵੀ ਮਗਰ
ਉਹਨੇ ਮੈਨੂੰ ਛੱਡ ਗਏ ਆ, ਬਿੱਲੀ ਨੇ ਮੈਨੂੰ ਛੱਡ ਗਏ। ਇਹ ਨਾ ਆਪਣੇ ਵਾਲ ਬਚਾਇਆ ਕਰੋ, ਤੁਹਾਡੇ ਵਾਲ ਲੰਬੇ ਆ। ਮੈਨੂੰ ਪਹਿਲਾਂ ਵੀ ਸਮਝਾਇਆ ਇਹ ਵੀ ਵਾਲ ਲੰਬੇ ਹੁੰਦੇ ਆ ਤੇ ਵਿੱਚ ਆ ਸਕਦੇ ਆ ਨਾ, ਵਾਲ ਵਿੱਚ ਆ ਸਕਦੇ ਆ।
ਨਹੀਂ ਨਾ ਆ ਜਾਣਗੇ। ਧਿਆਨ ਨਾਲ ਨਹੀਂ ਆਉਣਾ।
ਮੰਮਾ ਕਿੱਥੇ ਖਲੋ ਜਾ, ਖਾ ਕੇ ਆਈਏ ਨਾ ਕੁਛ। ਇਹ ਨਾ ਵਾਹ, ਇਹ ਸੁੱਕੋ ਇਹ ਵੇਂਦੀ ਵੀ ਅਸੀਂ ਕਿੱਥੇ ਪੌੜੀਆਂ ਦੇ ਥੱਲੇ ਉਤਰੀ ਜਾਂਦੇ ਆ। ਇਹਦੇ ਵੱਲ ਵੇਖ ਨੂੰ ਹੀ ਡਰ ਲੱਗਣ ਦੇ ਵੀ ਅਸੀਂ ਥੱਲੇ ਕਿੱਦਾਂ ਉਤਰੀ ਜਾਂਦੇ ਆ।
ਆ ਜੇ ਸਾਡੇ ਡਨੇਡਨ ਦਾ ਬਾਜ਼ਾਰ, ਬਾਜ਼ਾਰੋਂ ਤਾਂ ਮੈਂ ਨਾ ਸਾਡੇ ਡਨੇਡਨ ਦਾ ਨਿੱਕਾ ਜਿਹਾ ਬਾਜ਼ਾਰ।
ਇਹ ਬਾਜ਼ਾਰ ਆ, ਇੱਥੇ ਜਿੱਦਾਂ ਆਪਾਂ ਨੂੰ ਪੁਤਲੀ ਘਰ ਪੈ ਜਾਂਦਾ ਅੰਮ੍ਰਿਤਸਰ, ਸਾਡੇ ਵਾਸਤੇ ਇਹ ਪੁਤਲੀ ਘਰ ਆ।
ਸਾਨੂੰ ਇੱਥੇ ਉਹਦੀ ਸਿਟੀ ਮਿਲਦੀ ਹੈ।
ਇਹ ਸਾਡੇ ਵਾਸਤੇ ਪੁਤਲੀ ਘਰ ਆ।
ਹਾਂ,
ਜਦੋਂ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਅਸੀਂ ਇੱਥੇ ਲੈਣ ਆਉਂਦੇ ਆ।
ਨਹੀਂ, ਉਹ ਤੇ ਸ਼ੂਜ਼ ਵੇਖੇ ਪ੍ਰੈਕਟੀਕਲ
ਹਾਂ, ਮੈਨੂੰ ਵੀਡੀਓ ਬਣਾਉਣੀ ਮਹਿੰਗੀ ਪੈ ਗਈ, ਤੇਰਾ ਬੂਟਾਂ ਵਾਲੀ ਦੁਕਾਨ ਵੱਲ ਧਿਆਨ ਪੈ ਗਿਆ।
ਆ ਜੋ ਆ
ਆ ਜੇ ਬਣਾ ਲਓ ਵੀਡੀਓ, ਉਹਨੂੰ ਬੂਟ ਦੇ ਅੱਗੇ ਆ ਨਾ, ਉਹ ਲੈ ਕੇ ਆ ਗਈ ਹੁਣ। ਸੁੱਖ ਚੁੰਨੀ ਥੱਲੇ ਰੁਲ ਗਈ, ਇਹਨੂੰ ਵੱਡੇ ਲੱਗਦਾ। ਹਾਏ ਮਨ ਬਿੱਲੀ, ਤੇਰੇ ਸਾਈਜ਼ ਦੇ ਬੂਟ ਹੀ ਨਹੀਂ ਹੈਗੇ।
ਹਾਂ, ਸਹੀ ਗੱਲ, ਮੈਂ ਨਹੀਂ ਨਾਈਕੀ ਦੇ ਸ਼ੂਜ਼ ਹੁੰਦੇ ਇਹਦੇ ਸਾਈਜ਼ ਦੇ, ਪਰ ਆਹ ਵਾਲੇ ਆ, ਆਹ ਵਾਲੇ ਆ, ਪਰ ਮੈਨੂੰ ਇਹ ਵਾਲੇ ਨਹੀਂ ਚਾਹੀਦੇ ਤੇ ਦੂਜੇ ਦੂਜੇ ਨਹੀਂ ਹੁੰਦੇ ਥੋੜੇ ਜਿਹੇ ਜਿੱਦਾਂ ਦੇ ਆਪਣੇ ਮਿਲਦੇ ਸਿਆਣਿਆਂ ਦੇ, ਉਹ ਉਹੋ ਜਿਹੇ ਆਹ ਨਹੀਂ ਚੰਗਾ ਲੱਗਦੇ।
ਚੌਥੀ ਪੰਜਵੀਂ ਵਾਰ ਆ ਕੇ ਦੁਕਾਨਾਂ ਫਿਰ ਕੇ ਚੱਲ ਜੀਦਾ। ਆਪਣੇ ਮਿਲਦੇ ਸਿਆਣਿਆਂ ਦੇ। ਓਏ ਅੱਜ ਫੇਰ ਨਹੀਂ ਮਿਲੇ।
ਅੱਜ ਫੇਰ ਨਹੀਂ ਮਿਲਿਆ। ਕਿੱਡੀ ਆਹ ਪਾ ਕੇ ਵੇਖੀ, ਐਡੀਡਾਸ ਦੇ ਆ ਇਹ ਕਿਹੜਾ
ਅੱਛਾ, ਪਾ ਕੇ ਵੇਖ, ਇਹਨਾਂ ਬੱਚੇ ਨੂੰ ਪਾ ਕੇ ਵੇਖੋ ਨਾਲ,
ਆਹ ਵਾਲਾ ਪੈਰ, ਆਹ ਵਾਲਾ ਪੈਰ
ਬੱਚੇ ਨੂੰ ਪਾਓ। ਹਾਂ, ਉਹਨੂੰ ਚਾਅ ਚੜ ਗਿਆ ਇਹ ਵੀ ਮੈਨੂੰ ਬੂਟ ਪਾਉਂਦੇ ਆ।
ਮੇਰੇ ਬੂਟ ਪਾਤੇ ਆ। ਇਹਨੇ ਇੱਕ ਮਿੰਟ ਰੁਕਿਆ।
ਆ ਕੇ ਲੱਗਦਾ।
ਇਹ ਆਪ ਵੱਧ ਘੱਟ ਵੱਧ ਹੀ ਪੈਰ ਇਹਦੇ ਜ਼ਿਆਦਾ ਵੱਧਦੇ ਆ, ਪੈਰ ਬਹੁਤ ਲੰਬੇ ਇਹਦੇ।
ਹਾਂ,
ਆ ਗਏ ਆ ਨਾ ਇਹ।
ਪੈਰ ਲੰਬੇ ਆਣਗੇ।
ਆ ਜੀ ਆ ਗਿਆ ਜੀ।
ਵਾਹ, ਆ ਗਿਆ ਏ।
ਇਹ ਕਿੰਨਾ ਸੋਹਣਾ ਲੱਗਣ ਡਿਆ ਜੀ।
ਬਿੱਲੀ ਇਹਨੂੰ ਖਾ, ਰਹਿਮਤ ਇਹਨੂੰ ਖਾਓ।
ਜੀ ਇੱਧਰ ਵੇਖੋ, ਆਹ ਇੱਕ ਆ ਵੇਖੀ ਪਾ ਕੇ ਭਲਾ ਆਉਂਦਾ।
ਵਾਹ, ਉਹਨੂੰ ਇਹ ਵੀ ਮੈਂ ਫੜ ਹੀ ਲਵਾਂ ਹੁਣ।
ਆ ਵੇਖੀ,
ਇਹ ਵੱਖਰਾ।
ਅਰੇ ਹੋਰ ਪਰ ਇਹ ਸਖਤ ਜਿਹਾ ਥੋੜਾ ਜਿਹਾ।
ਹੂੰ, ਪੈਰ ਨਾ ਦਰਦ ਹੋਣਾ, ਇਹਨੇ ਕਿਹੜਾ ਤੁਰਨਾ ਆ।
ਆ ਆ ਵੇਖੋ, ਇਹ ਸਖਤ ਆ ਥੋੜਾ ਜਿਹਾ ਹਨਾ।
ਪਰ ਫਿਰ ਵੀ ਇਹ ਸਕਦੇ ਆ ਨਾ।
ਹੋਰ ਕੋਈ ਚੰਗੇ ਲੱਗਣਗੇ।
ਦੇਖੋ, ਤੁਹਾਨੂੰ ਹੋਰ ਕੋਈ ਚੰਗੇ ਲੱਗਣ ਨੇ?
ਵੇਖ ਲਓ, ਮਰਜ਼ੀ ਤੁਸੀਂ ਆਪਣੇ।
ਨਹੀਂ, ਮੈਨੂੰ ਤੇ ਆਹੀ ਸੋਹਣੇ ਲੱਗੇ ਨੇ, ਕਿੰਨੇ ਸੋਹਣੇ ਆ।
ਕੁੱਕੂ, ਖਾਓ ਆਪਣੇ ਬੂਟ।
ਹਨਾ?
ਵਾਹ, ਬੜੇ ਸੋਹਣੇ ਆ।
ਵਾਓ, ਕੁੱਕੂ ਬਹੁਤ ਸੋਹਣੇ ਆ।
ਉਹਨੂੰ ਇਹ ਵੀ ਮੈਨੂੰ ਹੱਥ 'ਚ ਫੜਾਓ ਹੁਣ।
ਹਾਂ ਹਾਂ ਕਿਹੜੇ ਲਈਏ ਸ਼ੂਜ਼? ਆ ਲਈਏ ਪੂਮਾ ਦੇ, ਆ ਨਾਈਕੀ ਦੇ, ਤੇ ਆ ਲਈਏ।
ਅਵਲੀਨ ਕਿਹੜੇ ਕਹਿੰਦਾ?
ਅਵਲੀਨ ਤੇ ਆ ਆਂਦਾ ਜਿਹੜੇ ਮੂੰਹ ਚ ਪਾਉਣ ਡਿਆ ਗੰਦਾ।
ਅਵਲੀਨ ਬਲੈਕ ਕਹਿੰਦਾ। ਅਵਲੀਨ ਦੀ ਪਸੰਦ ਲੈ ਲਓ ਬਲੈਕ ਐਡੀਡਾਸ।
ਵੈਸੇ ਆ ਜਿਹੜੇ ਆਏ ਹਾਏ ਆਏ ਹਾਏ, ਪੈ ਗਈ ਜੇ।
ਹਾਂ, ਬਿੱਲੀ ਨੂੰ ਵੀ ਬਲੈਕ ਪਸੰਦ ਆਇਆ। ਚਲੋ ਬਲੈਕ,
ਆ ਇਹਦੇ ਵਿੱਚ ਰੈੱਡ ਹੁੰਦੇ ਨਾ, ਮੈਨੂੰ ਆਹ ਬਹੁਤ ਪਸੰਦ ਸੀ ਨਾਈਕੀ ਦੇ ਸ਼ੂਜ਼, ਪਰ ਇਹ ਚ ਰੈੱਡ ਨਹੀਂ ਹੈਗਾ, ਬਲੂ ਆ।
ਬਲੈਕ ਠੀਕ ਹੈ, ਬਲੈਕ ਠੀਕ ਹੈ।
ਇਹ ਨਹੀਂ ਲੈਣੇ, ਆਹ ਲੈ ਲੈਣੇ,
ਚਲੋ, ਜ਼ਿਆਦੀਆਂ ਸਲਾਹਾਂ ਨਹੀਂ ਚੰਗੀਆਂ, ਬਲੈਕ ਲੈ ਲਓ,
ਆਹ ਲੈਣੇ, ਆਹ ਲੈਣੇ, ਆਹ ਲੈ। ਚਲੋ ਚਲੀਏ, ਚਲੋ ਵਾਪਸ ਆ ਬਾਕੀ ਹੁਣ।
ਬਲੈਕ ਲੈ ਲਓ। ਉਹਨੂੰ ਪਸੰਦ ਹੋਏ ਕਿੱਡਾ ਪਸੰਦ ਵੀ ਨਿਆਣੇ ਦੀ ਕਾਹਦੀ ਹੁੰਦੀ, ਜਿਹੜੀ ਚੀਜ਼ ਹੱਥ 'ਚ ਆ ਗਈ।
ਮੈਂ ਨਾ ਇਹਦੇ ਵਿੱਚ ਕਲਰ ਵੇਖਣ ਡਈ ਵੀ ਇਹ 'ਚ ਰੈੱਡ ਕਲਰ ਮਿਲ ਜੇ।
ਹਾਂ,
ਆਹ ਲੈ ਭੈਣ ਜੀ, ਕਿਉਂਕਿ ਇਹਦੇ ਕੋਲ ਇਹ- ਉਹਦਾ ਨਾਈਕੀ ਦਾ ਟਰੈਕ ਸੂਟ ਹੈਗਾ ਨਾ ਰੈੱਡ ਕਲਰ ਦਾ ਤੇ ਬਲੈਕ ਦਾ, ਤੇ ਮੈਨੂੰ ਇਹ 'ਚ ਰੈੱਡ ਕਲਰ ਮਿਲ ਜੇ, ਪਰ ਬਲੂ ਮਿਲਿਆ ਇਹ 'ਚ।
ਬਲੂ ਮਿਲਿਆ ਨਾ।
ਬਲੂ ਮਿਲਿਆ ਇਹ 'ਚ, ਰੈੱਡ ਕਲਰ ਚਾਹੀਦਾ ਸੀ, ਰੈੱਡ ਤੇ ਬਲੈਕ ਕਲਰ। ਜਿੱਦਾਂ ਬਲੂ ਆ ਨਾ, ਇਹ 'ਚ ਰੈੱਡ ਬਲੈਕ ਹੁੰਦਾ, ਬੜਾ ਹੀ ਵਧੀਆ ਲੱਗਣਾ ਹੈ
ਹਾਂ ਹਾਂ ਹਾਂ।
ਨਾਈਕੀ 'ਚ।
ਨਹੀਂ ਨਾਲ ਪਕੜਾਓ ਨਾਲ ਪਾਉਣ ਦੇ।
ਪਾਇਆ ਹਾਂ।
ਹਾਏ, ਉਹਦਾ ਧਿਆਨ ਆ ਵੀ ਕੀ ਕਹਿੰਦੇ ਆ।
ਹਾਂ, ਵੀ ਮੈਨੂੰ ਕੀ ਕਰਦੇ ਆ।
ਕਿ ਤੇਰੇ ਬਦਲੇ ਆਏ ਅੱਜ ਚੌਥੀ ਪੰਜਵੀਂ ਵਾਰ ਦੁਕਾਨ ਤੇ।
ਆਵੇ ਦੇ ਪੈਰ ਲੰਬੇ ਇਹਦੇ, ਮਹਾਂ ਹੀ ਇਹਨੂੰ ਸ਼ੂਜ਼ ਆਉਂਦੇ ਹੀ। ਇਹ ਤੇਰੇ ਕੋ ਪੈਰ ਨਹੀਂ ਡੇ ਚੰਗੀ ਤਰ੍ਹਾਂ।
ਹਾਂ,
ਲੈ ਮੈਂ ਪਾਵਾਂ, ਕੋਈ ਗੱਲ ਨਹੀਂ। ਆ ਪੈ ਗਿਆ, ਪੈ ਗਿਆ।
ਹਾਏ, ਤੂੰ ਇਹਨੂੰ ਕਿੱਦਾਂ ਦੇ ਵਿਚਾਰੀ ਨੂੰ।
ਆ ਵੀ ਅੱਗੋਂ ਤੇ ਫਿਰ ਸਾਰਾ ਖਾਲੀ ਪੈਰ ਗੋਲ ਕਰੀ ਜਾਵੇ, ਪੈਰ ਗੋਲ ਕੀਤਾ ਤੇ ਪੈਰ ਇੱਥੇ ਆ।
ਪੈਰ ਗੋਲ ਨਿਆਣਾ ਵੈ ਪੈਰ ਗੋਲ ਜਿਹਾ ਕਰੀ ਜਾਂਦਾ ਹੁੰਦਾ।
ਹਾਂ, ਪੈਰ ਇਕੱਠਾ ਕਰੀ ਜਾਂਦੀ ਵਿੱਚ। ਆਵੇ ਇਹ ਪਾ ਕੇ ਵੇਖ ਲੈਂਦੇ ਕਿੱਦਾਂ ਲੱਗਦੇ ਤੂੰ ਤੇ ਲਾਤਾ ਉਸੇ ਵਾਲਾ।
ਨਿਆਣੇ ਨੂੰ ਵੈ ਹੱਥ ਹੁੰਦੀ ਪੈਰ ਗੋਲ ਕਰੀ ਜਾਂਦਾ। ਹੋ ਲੈਣ ਕੋ ਜਾਏ ਲੈ ਬਿੱਲੀ ਦੇ ਬੂਟ ਚੱਲੇ।
ਪੈਸੇ ਦਈਏ, ਲੈ ਕੇ ਕੁਝ ਚੱਲੇ। ਹਾਂ, ਲੈ ਕਾਟ ਦੋ। ਆਹ ਬਹੁਤ ਵਧੀਆ, ਇਹਦੀ ਸਮੈਲ ਬਹੁਤ ਵਧੀਆ ਹੈ। ਐਸ਼ਲੇ ਐਂਡ ਕੋ ਦੀ, ਐਸ਼ਲੇ ਐਂਡ ਕੋ।
ਹੈ ਕਿਹੜਾ ਵਾ?
ਇਹਦਾ ਜਿਹੜਾ ਥੱਲੜਾ ਬ੍ਰਾਂਡ ਹੈ ਨਾ, ਉਹ ਹੈਗਾ ਵਾ Bloom and Gilt.
Bloom and Gilt, Blossom and Gilt ਹੈ ਨਾ, ਬਹੁਤ ਹੀ ਸੋਹਣੀ ਸਮੈਲ ਆ।
Blossom, ਨਾ ਨਾ, blossom and guilt. ਹਾਂ, ਇਹ ਇੰਨੀ ਸੋਹਣੀ ਸਮੈਲ ਹੀ ਘਰ 'ਚ ਰੱਖਿਆ ਨਾ, ਮੈਂ ਰੱਖਿਆ ਵੀ ਰਸੋਈ 'ਚ ਜਦੋਂ ਖਾਊਗਾ ਤੇ।
ਹਾਏ, ਉਹਦੇ ਉੱਤੋਂ ਨਾ ਫੜ ਲੈ। ਆਪਾਂ ਰੱਖਿਆ ਰਸੋਈ 'ਚ, ਜਦੋਂ ਘਰ 'ਚ ਐਂਟਰ ਹੋਈਦਾ ਸਭ ਤੋਂ ਪਹਿਲਾਂ ਇਹ ਸਮੈਲ ਆਉਂਦੀ ਹੈ ਨਾ।
ਹਾਂ ਹਾਂ ਹਾਂ, ਨਹੀਂ ਆ ਇਹ ਇਹ ਸੱਤਰ ਤੋਂ ਪਚੱਤਰ ਡਾਲਰ ਦਾ ਆ।
ਹੈ ਕਿੰਨੇ ਦਾ? ਰੇਟ ਵੀ ਦੱਸ ਦਿਆ ਕਰ। ਇਹ ਕਿੰਨੇ ਡਾਲਰ ਦਾ ਸੀ?
ਇੱਥੇ ਨਹੀਂ ਲਿਖਾ, ਮੈਨੂੰ ਫਿਰ ਡੱਬਾ ਕੱਢਣਾ ਪੈਣਾ। ਮੈਂ
ਸੱਤਰ ਕੁ ਡਾਲਰ ਦਾ ਸੀ, ਮੈਨੂੰ ਚੇਤਾ ਆ।
ਹਾਂ, ਮੈਨੂੰ ਲੱਗਦਾ ਸੱਤਰ ਕਿ ਪਚੱਤਰ ਦਾ ਹੀ ਉਹ, ਪਰ ਐਤਕੀ ਇਹ ਨਹੀਂ ਮੈਂ ਤੇ ਫਿਲਰ ਹੀ ਖੜਨਾ ਨਾ, ਕਿਉਂਕਿ ਸ਼ੀਸ਼ੀ ਤੇ ਹੈਗੀ ਆ ਹੁਣ, ਫਿਲਰ ਹੀ ਖੜ ਆਹ ਵਾਲਾ ਖੜਨਾ ਹੁਣ ਮੈਂ ਇੱਥੇ।
ਹਾਂ, ਯਾਰ ਕਿ ਫਿਰ ਹੀ ਖੜਨਾ, ਸ਼ੀਸ਼ੀ ਹੈਗੀ ਘਰ। ਹਾਂ,
ਤੇ ਜਿਹੜਾ ਆ ਸੀ ਨਾ ਆਖਿਆ, ਜਿਹੜਾ ਖੜਿਆ ਵਾ ਹੁਣੇ ਹੀ,
ਬਲੂਸਮ ਐਂਡ ਗਿਲਟ, ਬਹੁਤ ਹੀ ਵਧੀਆ ਸਮੈਲ ਹੈ।
ਆ ਜੇ ਆਹ ਖੜਨਾ ਹੁਣ, ਆ ਫਿਲਿੰਗ ਵਾਲਾ ਹੀ ਖੜਨਾ ਹੁਣ।
ਸਾਡੀ ਰਸੋਈ 'ਚ ਜਦੋਂ ਵੀ ਕਿਤੇ ਆਓਗੇ, ਇਹੋ ਸਭ ਤੋਂ ਪਹਿਲਾਂ ਇਹੋ ਸਮੈਲ ਆਊਗੀ, ਬਹੁਤ ਹੀ ਸ਼ਾਨਦਾਰ।
ਇਹਦਾ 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 ਮੈਨੂੰ ਲੱਗਦਾ ਪੰਜਾਹ ਡਾਲਰ ਆ।
ਉਹ ਨਾਲ ਸ਼ੀਸ਼ੀ ਦਾ ਮੁੱਲ ਹੈ ਨਾ ਵੀਹ ਡਾਲਰ।
ਆਹੋ, ਸ਼ੀਸ਼ੀ ਦੇ ਨਾਲ ਮੁੱਲ ਹੈ ਇਹ, ਉਹਦਾ ਪੰਜਾਹ ਡਾਲਰ ਦਾ ਹੀ। ਕਿੱਥੇ ਲਿਖਿਆ ਵਾ ਪਹਿਲਾਂ ਰੇਟ?
ਹਾਂ, ਚਲੋ ਲੈ ਲਓ ਫਿਰ।
ਪਿਛਲੀ ਵਾਰ ਤੇ ਦੇਖਿਆ ਸੀ ਮੈਂ, ਪੰਜਾਹ ਡਾਲਰ ਲਿਖਿਆ।
ਆਹੋ ਆਹੋ, ਲੈ ਲਓ, ਸ਼ੀਸ਼ੀ ਦੀ ਨਹੀਂ ਲੋੜ ਹੁਣ।
ਮੈਂ ਸ਼ੀਸ਼ੀ ਨੇ
ਬਾਥਰੂਮ 'ਚ ਵੀ ਹੈਗੀ ਤੇ ਇੱਥੇ ਵੀ ਰਸੋਈ 'ਚ ਵੀ ਪਈ ਆ।
ਇੱਥੇ ਹੈ ਲਿਖਿਆ ਨਹੀਂ ਰੇਟ, ਪਰ ਪਿਛਲੀ ਵਾਰ ਜਦੋਂ ਮੈਂ ਵੇਖਿਆ ਸੀ ਨਾ, ਉਦੋਂ ਤਾਂ ਪੰਜਾਹ ਡਾਲਰ ਸੀ। ਉਹਦਾ ਰੇਟ ਇੱਥੇ ਲਿਖਿਆ ਸੀ, ਅੱਜ ਲਿਖਿਆ ਹੀ ਨਹੀਂ।
ਹੂੰ। ਆਪਣਾ ਪਿਛਲਾ ਉਹ ਵੀ ਪਿਆ ਵਾ, ਵਾਊਚਰ ਵੀ ਪਿਆ।
ਆਹ ਵੇਖੋ ਪਚਵੰਜਾ ਦਾ ਆਹ ਆ ਜੇ।
ਆਪਾਂ ਪਿਛਲੇ ਕਿੰਨੇ ਡਾਲਰ ਲੈਣੇ ਆ? ਆਪਣਾ ਉਹ ਵੀ ਪਿਆ।
ਪਚਵੰਜਾ ਦਾ ਆਹ ਵਾਲਾ ਆਵੇ, ਇੱਥੇ ਲਿਖਿਆ, ਇੱਥੇ ਨਹੀਂ ਲਿਖਿਆ, ਇੱਥੇ ਲਿਖਿਆ ਵੇ ਪਚਵੰਜਾ ਦੀ ਫਿਲਿੰਗ।
ਪਚਵੰਜਾ ਦਾ, ਅੱਛਾ। ਪਚਵੰਜਾ ਦੀ ਫਿਲਿੰਗ ਆ।
ਹਾਂ, ਤੇ ਜਿਹੜਾ ਉਹ ਲੈਣਾ ਉਹ ਮੈਨੂੰ ਲੱਗਦਾ ਪਚੱਤਰ ਡਾਲਰ ਦਾ ਆ, ਪਰ ਆਪਾਂ ਆਹ ਵਾਲਾ ਲੈਣਾ।
ਪਚਵੰਜਾ ਡਾਲਰ ਦਾ। ਇਹ ਨਾ ਆ ਥੱਲੇ ਵਿਖਾਓ ਨਾਮ।
ਸ਼ੀਸ਼ੀ ਨਾ ਵੀ ਤੋੜ ਦਿਓ।
ਹਾਂ, ਸ਼ੀਸ਼ੀ ਦਾ ਨਾਮ ਵਿਖਾਇਓ ਥੱਲੇ, ਪਰ ਸ਼ੀਸ਼ੀ ਟੁੱਟ ਸਕਦੀ ਆ।
ਇਹ ਧਿਆਨ ਨਾਲ ਬਲੂ ਨਾਮ ਨਹੀਂ ਲੈਣਾ ਆਉਂਦਾ ਮੈਨੂੰ।
Blossom and Gilt.
ਚਲੋ ਬਸ, ਅੱਜ ਹਵਾ ਘੱਟ ਆ।
ਅੱਜ ਘੱਟ ਆ,
ਹਨਾ, ਅੱਜ ਹਵਾ ਘੱਟ ਆ, ਨਹੀਂ ਤੇ ਬਹੁਤ ਵਿਚਾਰੀ ਨੂੰ।
ਪਰ ਅੱਜ ਬੱਦਲ ਆ। ਕੱਲ ਬੱਦਲ ਨਹੀਂ ਤੇ ਕੱਲ ਹਵਾ ਬਹੁਤ ਸੀ।
ਕੱਲ ਹਵਾ ਬਹੁਤ ਸੀ।
ਚੱਲ ਆ ਜਾਓ।